ਮਜੀਠੇ ਹਲਕੇ ਦੇ ਚਾਰ ਪਿੰਡਾਂ ਦੇ ਵਿੱਚ ਹੁਣ ਤੱਕ ਸਤਾਈ ਮੌਤਾਂ ਹੋ ਚੁੱਕੀਆਂ ਨੇ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ। ਔਰ ਤੁਹਾਨੂੰ ਇੱਕ ਵੱਡੀ ਗੱਲ ਦੱਸ ਦਈਏ ਕਿ ਇਹ ਸਿਰਫ ਇਹਨਾਂ ਚਾਰ ਪਿੰਡਾਂ ਦੀ ਕਹਾਣੀ ਨਹੀਂ ਆ, ਪੂਰੇ ਪੰਜਾਬ ਦੇ ਵਿੱਚ ਇਹ ਨੈਕਸਸ ਅਜੇ ਵੀ ਚੱਲ ਰਿਹਾ। ਅਪੀਲ ਆ ਸਰਕਾਰ ਨੂੰ ਕਿ ਅਜਿਹਾ ਦੁਖਾਂਤ ਕਿਸੇ ਹੋਰ ਪਿੰਡਾਂ ਦੇ ਵਿੱਚ ਨਾ ਵਾਪਰੇ, ਹੁਣੇ ਹੀ ਪ੍ਰਸ਼ਾਸਨ ਔਰ ਪੁਲਿਸ ਉਹਨਾਂ ਦੇ ਉੱਪਰ ਨੱਥ ਪਾ ਲਵੇ। ਇਸ ਵੇਲੇ ਅਸੀਂ ਮਰੜੀ ਕਲਾਂ ਦੇ ਵਿੱਚ ਹਾਂ। ਭੈਣ ਜੀ, ਬਹੁਤ ਮਾੜੀ ਗੱਲ ਹੋਈ ਆ ਘਰ ਦੇ ਵਿੱਚ, ਜੋ ਸਰਕਾਰ ਨੇ ਤੁਹਾਨੂੰ ਸਹਾਇਤਾ ਰਾਸ਼ੀ ਅਨਾਉਂਸ ਕੀਤੀ ਸੀ ਉਹ ਮਿਲ ਚੁੱਕੀ ਆ, ਕੀ ਕਹਿਣਾ ਚਾਹੋਗੇ?
ਹੁਣ ਮੇਰੇ ਬੱਚੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਤੁਹਾਨੂੰ ਪਤਾ ਘਰ ਦੀ ਹਾਲਤ ਦਾ, ਬੱਚੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਸਾਨੂੰ ਇਨਸਾਫ ਮਿਲਣਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਨਹੀਂ ਸਾਨੂੰ ਕੁਛ ਚਾਹੀਦਾ।
ਜਿਹੜੇ ਹੁਣ ਪਰਿਵਾਰ ਦੇ ਵਿੱਚੋਂ ਜਾ ਚੁੱਕੇ ਨੇ, ਕਿ ਉਹ ਪਹਿਲਾਂ ਵੀ ਕੋਈ ਨਸ਼ਾ ਕਰਦੇ ਸੀ?
ਨਹੀਂ, ਸ਼ਰਾਬ ਹੀ ਪੀਂਦੇ ਹੁੰਦੇ ਸੀ, ਕੋਈ ਨਸ਼ਾ ਨਹੀਂ ਕਰਦੇ, ਸ਼ਰਾਬ ਹੀ ਪੀਂਦੇ ਹੁੰਦੇ ਸੀ। ਹਾਂਜੀ।
ਇਹ ਪਿੰਡ ਦੇ ਵਿੱਚ ਕਿੰਨਾ ਕੁ ਪੁਰਾਣਾ ਕੰਮ ਹੈ ਸ਼ਰਾਬ ਦਾ ਚੱਲ ਰਿਹਾ?
ਇਹ ਤੇ ਬਹੁਤ ਚਿਰ ਦਾ ਹੀ ਚੱਲਣ ਡਿਆ ਇਹ ਕੰਮ।
ਹੁਣ ਕੀ ਸਰਕਾਰ ਤੋਂ ਮੰਗ ਕਰਦੇ ਹੋ? ਜਿਹੜਾ ਘਟਨਾ ਤੁਹਾਡੇ ਘਰ ਦੇ ਵਿੱਚ ਘਟੀ ਆ ਉਹਨੂੰ ਅਸੀਂ ਵਾਪਸ ਤੇ ਨਹੀਂ ਲਿਆ ਸਕਦੇ, ਕਿਸੇ ਹੋਰ ਘਰ ਦੇ ਵਿੱਚ ਨਾ ਘਟੇ, ਕੀ ਕਹਿਣਾ ਚਾਹੋਗੇ?
ਸ਼ਰਾਬਾਂ ਬੰਦ ਹੋਣੀਆਂ ਚਾਹੀਦੀਆਂ ਵਾ, ਚਿੱਟਾ ਵੀ ਬੰਦ ਹੋਣਾ ਚਾਹੀਦਾ ਵਾ। ਇੰਨੇ ਇੰਨੇ ਬੱਚੇ ਮਰ ਜਾਂਦੇ ਆ ਪਰ ਕੋਈ ਇੱਥੇ ਹੱਲ ਨਹੀਂ ਹੁੰਦਾ। ਉਹ ਵਧੇਰੇ ਵੇਚਦੇ ਆ, ਸਾਹਮਣੇ ਥਾਣੇ ਦੇ ਠੇਕੇ ਆ ਤੇ ਪਰ ਨਹੀਂ ਬੰਦ ਨਹੀਂ ਹੋਣ ਦਿੰਦੇ। ਮਹੀਨਾ ਦੇ ਛੱਡਦੇ ਆ ਤੇ ਪਰ ਪੁੱਛਦਾ ਉਹਨਾਂ ਨੂੰ ਕੋਈ ਨਹੀਂ ਆ, ਚਿੱਟੇ ਵਾਲਿਆਂ ਨੂੰ, ਸ਼ਰਾਬਾਂ ਵਾਲਿਆਂ ਨੂੰ।
ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ ਕਿ ਅਸੀਂ ਚਿੱਟੇ ਦੇ ਉੱਪਰ ਠੱਲ ਪਾ ਲਈ ਆ, ਨੱਥ ਪਾ ਲਈ ਆ, ਲੋਕਾਂ ਨੂੰ ਫੜ ਲਿਆ, ਚਿੱਟਾ ਅਸੀਂ ਖਤਮ ਕਰ ਦੇਣ ਲੱਗੇ ਆ, ਲੇਕਿਨ ਦੂਸਰੇ ਪਾਸੇ ਲੋਕਾਂ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਆ ਕਿ ਅਜੇ ਤੱਕ ਵੀ ਪਿੰਡਾਂ ਦੇ ਵਿੱਚ ਜਿਹੜੀ ਆ ਚਿੱਟੇ ਦੀ ਲਹਿਰ ਉਸੇ ਹੀ ਤਰ੍ਹਾਂ ਦੀ ਆ ਜੋ ਪਿਛਲੇ ਸਮੇਂ ਸੀ।
ਹਾਂਜੀ, ਉਹ ਜੇ ਘਰ ਦੇ ਚਲ ਜਾਂਦੇ ਆ, ਬੱਚੇ ਵੇਚਣ ਲੱਗ ਪੈਂਦੇ ਆ ਜੀ, ਉਹ ਤੇ ਚਿੱਟਾ ਖਤਮ ਹੁੰਦਾ ਹੀ ਨਹੀਂ ਆ ਜੀ।
ਉਹਦੀ ਮਾਂ ਵੀ ਫੜੀ ਗਈ ਜੋ। ਉਹਦੀ ਮੰਮੀ।
ਘਰ ਦੇ ਬੂਹੇ ਅੱਗੇ ਹੀ ਸਾਡੇ ਵਿਕੀ ਜਾਂਦਾ ਵਾ ਤੇ ਸਾਡੇ ਕੋਈ ਹਾਲ ਨਹੀਂ ਆ ਬੱਚਿਆਂ ਦਾ। ਦੋ ਮਿੰਟ ਬਾਹਰ ਨਿਕਲਣ ਦਾ ਵੀ ਨਹੀਂ ਹੈਗਾ ਜ਼ਮਾਨਾ ਵੀ ਬੱਚੇ ਅਸੀਂ ਕੱਢ ਸਕਦੇ ਆ। ਇੰਨਾ ਸਾਨੂੰ ਡਰ ਲੱਗਦਾ ਵਾ ਜੀ। ਸਾਨੂੰ ਤੇ ਇਹੋ ਆ ਵੀ ਸਾਡੇ ਬੱਚੇ ਬਚੇ ਰਹਿਣ ਤੇ ਨਸ਼ੇ ਨੂੰ ਨੱਥ ਪਾਈ ਜਾਵੇ।
ਜਿਸ ਤਰ੍ਹਾਂ ਤੁਸੀਂ ਹੁਣ ਹੌਸਲਾ ਕਰਕੇ ਬੋਲਣ ਦੀ ਹਿੰਮਤ ਕੀਤੀ, ਅਗਰ ਤੁਹਾਡੇ ਵਾਂਗੂ ਪਿੰਡੋਂ ਪਿੰਡ ਲੋਕ ਬੋਲਣਾ ਸ਼ੁਰੂ ਹੋ ਜਾਣ ਤੇ ਮੈਂ ਵੀ ਮੰਨਦਾ ਕਿ ਹੋ ਸਕਦਾ ਇਹ ਚੀਜ਼ ਬੰਦ ਹੋ ਸਕਦੀ ਹੈ।
ਹਾਂਜੀ।
ਹਾਂਜੀ ਸਰ, ਇਸ ਤਰ੍ਹਾਂ ਹੀ ਹੈ ਜੀ।
ਕੋਈ ਕੋਈ ਅਪੀਲ ਕਰਨਾ ਚਾਹੋਗੇ ਜਿਹੜੀਆਂ ਤੁਹਾਡੇ ਵਰਗੀਆਂ ਭੈਣਾਂ ਦੁਖੀ ਨੇ, ਬੱਚਿਆਂ ਦੇ ਵਿਗੜਨ ਤੋਂ ਡਰਦੀਆਂ ਨੇ, ਨਸ਼ੇ ਤੋਂ ਡਰਦੀਆਂ ਨੇ, ਕੋਈ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ?
ਅਸੀਂ ਤੇ ਇਹੋ ਅਪੀਲ ਕਰਨੀ ਚਾਹਾਂਗੇ ਵੀ ਪੰਜਾਬ ਨੂੰ ਬਚਾ ਲਿਆ ਜਾਵੇ, ਕਿਉਂਕਿ ਜਵਾਨੀ ਸਾਰੀ ਜਿਹੜੀ ਨਸ਼ੇ 'ਚ ਬਰਬਾਦ ਹੁੰਦੀ ਰਹੀ ਹੈ। ਅਤੇ ਇਹੋ ਸਰਕਾਰਾਂ ਜਿਹੜੀਆਂ, ਸਰਕਾਰਾਂ ਨੂੰ ਉੱਥੇ ਬੈਠਿਆਂ ਨੂੰ ਕੀ ਪਤਾ ਪਿੰਡਾਂ 'ਚ ਕੀ ਹੋਣ ਦਿਆ। ਪਿੰਡਾਂ ਦੇ ਲੋਕ ਰੋਜ਼ ਮਰ ਰਹੇ ਆ, ਰੋਜ਼ ਨੌਜਵਾਨ ਨਸ਼ਾ ਖਾ ਖਾ ਕੇ ਮਰ ਰਹੇ ਆ, ਘਰਾਂ ਦੀ ਬਰਬਾਦੀ ਹੋ ਰਹੀ ਆ, ਇੰਨੇ ਬੁਰੇ ਹਾਲ ਆ ਲੋਕਾਂ ਦੇ। ਤੇ ਸਰਕਾਰਾਂ ਤਾਂ ਉੱਥੇ ਬੈਠੀਆਂ ਕਹਿ ਦਿੰਦੀਆਂ ਵੀ ਅਸੀਂ ਨਸ਼ੇ ਬੰਦ ਕੀਤੇ ਆ, ਪਰ ਜਿੰਨਾ ਚਿਰ ਉਹ ਹਰਕਤ ਵਿੱਚ ਨਹੀਂ ਆਉਂਦੇ, ਜਿੰਨਾ ਚਿਰ ਉਹ ਪ੍ਰੈਕਟੀਕਲ ਨਹੀਂ ਕੁਛ ਕਰਦੇ, ਉਹਨਾਂ ਚਿਰ ਲੋਕ ਕਿੱਦਾਂ? ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਇੱਥੋਂ ਦੇ ਜਿਹੜੇ ਵੀ ਹੈਗੇ ਆ, ਉਹ ਪਿੰਡਾਂ ਦੇ ਵਿੱਚ ਜੋ ਵੀ ਆ, ਉਹਨਾਂ ਪਿੰਡਾਂ ਦੇ ਵਿੱਚ ਪਹਿਲਾਂ ਉਹ ਵੇਖਣ ਵੀ ਕੌਣ ਨਸ਼ਾ ਵੇਚ ਰਿਹਾ, ਕੌਣ ਕਰ ਰਿਹਾ ਆ, ਉਹਨਾਂ ਨੂੰ ਫੜ ਕੇ ਖੜ੍ਹਨ, ਉਹਨਾਂ 'ਤੇ ਪਾਬੰਦੀ ਲਾਉਣ, ਆਪੇ ਦੂਸਰਿਆਂ ਨੂੰ ਵੀ ਡਰ ਹੋਵੇ। ਜਦੋਂ ਸ਼ਰੇਆਮ ਨਸ਼ਾ ਵੇਚ ਰਿਹਾ, ਲੋਕ ਲੈ ਰਹੇ ਆ ਅਤੇ ਖਰੀਦ ਰਹੇ ਆ, ਅਤੇ ਲੋਕ ਉੱਥੇ ਕੀ ਕਰੂਗਾ ਕੋਈ?
ਹੁਣ ਤੁਸੀਂ ਸੂਝਵਾਨ ਲੱਗਦੇ ਹੋ ਬੋਲਣ ਦੇ ਵਿੱਚ ਵੀ, ਐਂ ਲੱਗਦਾ ਤੁਹਾਡੇ ਦਿਲ ਦੇ ਵਿੱਚ ਦਰਦ ਵੀ ਬਹੁਤ ਜ਼ਿਆਦਾ ਵਾ। ਸਰਕਾਰ ਉੱਥੇ ਬੈਠੀ ਆ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਕਿਉਂਕਿ ਇੱਕ ਪਿੰਡ ਬਹੁਤ ਵੱਡਾ ਹੁੰਦਾ, ਇੱਕ ਪੁਰਾਣੀ ਕਹਾਵਤ ਆ ਕਿ ਬਰਾਤ ਕਿੰਨੀ ਵੀ ਵੱਡੀ ਹੋਵੇ ਪਿੰਡ ਨੂੰ ਵੱਡੀ ਨਹੀਂ ਹੋ ਸਕਦੀ। ਪਿੰਡ ਵਾਲਿਆਂ ਨੂੰ ਅਪੀਲ ਕਰਨਾ ਚਾਹੂੰਗੀ ਇਕਜੁੱਟ ਹੋ ਜਾਓ। ਦਸ ਜਾਣੇ ਹੋਣਗੇ ਨਸ਼ੇ ਵੇਚਣ ਵਾਲੇ, ਵੀਹ ਹੋਣਗੇ, ਲੇਕਿਨ ਪਿੰਡ ਦੀ ਗਿਣਤੀ ਬਹੁਤ ਹੁੰਦੀ ਹੈ।
ਪਿੰਡ ਵਿੱਚ ਜਦੋਂ ਸਾਡੇ ਨਾਲ ਮੋਹਤਬਰ ਲੋਕ ਸੀਗੇ, ਉਹ ਤੇ ਉਹਨਾਂ ਨੂੰ ਤੇ ਪੁਲਿਸ ਨੇ ਫੜ ਲਿਆ, ਸਰਦਾਰ ਬਾਬਾ ਬਲਬੀਰ ਸਿੰਘ, ਉਹ ਤੇ ਉਹਨਾਂ ਨੇ ਸਾਡੇ ਪਿੰਡ ਦਾ ਕਾਫੀ ਭਲਾ ਸੋਚਿਆ। ਉਹਨਾਂ ਨੇ ਅੱਗੇ ਹੋ ਕੇ ਸਾਰਿਆਂ ਨੇ ਅਗਵਾਈ ਕਰਕੇ ਸਾਨੂੰ ਸਾਰਿਆਂ ਨੂੰ ਨਾਲ ਲਾਇਆ ਵੀ ਚਲੋ ਅਸੀਂ ਆਪਣੇ ਪਿੰਡ ਦਾ ਨਸ਼ਾ ਬੰਦ ਕਰਨਾ ਹੈ। ਪਰ ਉਸ ਟਾਈਮ ਕਿਸੇ ਨੇ ਇੰਨਾ ਸਾਥ ਨਹੀਂ ਦਿੱਤਾ। ਹੁਣ ਤਾਂ ਸਾਡੇ ਪਿੰਡ ਦਾ ਇੰਨਾ ਕੁ ਗਲਤਾਨ ਹੋ ਗਿਆ ਵੀ ਇੱਥੋਂ ਦੇ ਜਿਹੜੇ ਸਰਪੰਚ ਵੀ ਆ, ਜਿਹੜੇ ਇੱਥੋਂ ਦੇ ਮੈਂਬਰ ਵੀ ਆ, ਕੋਈ ਕਹਿ ਨਹੀਂ ਸਕਦੇ ਵੀ ਕੌਣ ਕਿਸੇ ਦੇ ਘਰ 'ਚ ਨਸ਼ਾ ਨਹੀਂ ਹੈਗਾ। ਵੀ ਸਾਰੇ ਬਰਬਾਦੀ ਵੱਲ ਜਾ ਰਹੇ ਆ। ਕੌਣ ਇੱਥੇ ਬਚਾਊਗਾ ਕਿਸੇ ਨੂੰ ਜਦੋਂ ਸਾਰੇ ਡੁੱਬਣ ਦੇ ਹੋਣ? ਬਚਾਉਣ ਵਾਲਾ ਕੋਈ ਕੋਈ ਹੋਊਗਾ ਤਾਂ ਫੇਰ ਹੀ ਹੈ ਨਾ।
ਹੁਣ ਸਰਕਾਰ ਤੁਹਾਡੇ ਰੋਜ਼ ਪਿੰਡ ਦੇ ਵਿੱਚ ਆ ਰਹੀ ਆ ਘਟਨਾ ਵਾਪਰਨ ਤੋਂ ਬਾਅਦ, ਫਿਰ ਪਿੰਡ ਵਾਲੇ ਇਕੱਠੇ ਹੋ ਕੇ ਘੇਰ ਲਓ ਕਿਸੇ ਦਿਨ।
ਹਾਂਜੀ, ਪਿੰਡ ਵਿੱਚ ਹੁਣ ਸਾਰੇ ਤੇ ਇਸ ਟਾਈਮ ਘੇਰਨ ਦਾ ਕੋਈ ਹੈ ਨਹੀਂ ਨਾ, ਸਾਰੇ ਤੇ ਆਪਣੇ ਦਰਦ ਵਿੱਚ ਹੀ ਇੰਨਾ ਪਿੰਡ ਵਿੱਚ ਕਹਿਰ ਹੋਇਆ ਵੀ ਇੰਨੀਆਂ ਮੌਤਾਂ ਹੋਈਆਂ ਉਸ
ਲੇਕਿਨ ਲੇਕਿਨ ਜਿਹੜਾ ਕਹਿਰ ਹੋਇਆ ਇਸੇ ਤੋਂ ਹੀ ਕੋਈ ਸਿੱਖ ਲੈ ਲੈਣੀ ਚਾਹੀਦੀ ਆ ਕਿ ਐਡਾ ਵੱਡਾ ਕਹਿਰ ਹੋ ਚੁੱਕਿਆ, ਕੱਲ੍ਹ ਨੂੰ ਕਿਤੇ ਇਹ ਤੋਂ ਵੱਡਾ ਕਹਿਰ ਨਾ ਹੋ ਜਾਵੇ।
ਹਾਂਜੀ, ਉਹ ਤੇ ਹੈ ਆ, ਮਤਲਬ ਉਹ ਤੇ ਹੁਣ ਸਾਰੇ ਪਿੰਡ ਭੈਣ ਭਰਾ ਸਾਰੇ ਇਕੱਠੇ ਹੋ ਕੇ, ਇੱਕ ਜਾਣੇ ਦੀ ਇਹ ਹੈ ਨਹੀਂ ਆ, ਇਹ ਤੇ ਸਾਰਿਆਂ ਦੀ ਆ ਵੀ ਇਕਜੁੱਟ ਹੋ ਕੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ 'ਤੇ ਪਾਬੰਦੀ ਲਾਈ ਜਾਵੇ ਅਤੇ ਬਾਕੀ ਜਿਹੜੇ ਆਪਣੇ ਬੱਚਿਆਂ ਨੂੰ ਬਚਾਇਆ ਜਾਵੇ।
ਅਸੀਂ ਤੁਹਾਨੂੰ ਦੱਸ ਦਈਏ ਕਿ ਮਰੜੀ ਕਲਾਂ ਦੇ ਵਿੱਚ ਮੌਜੂਦ ਹਾਂ। ਨਸ਼ੇ ਨੂੰ ਲੈ ਕੇ ਗੱਲ ਚੱਲਦੀ ਹੈ, ਬਹੁਤ ਵੱਡਾ ਦੁਖਾਂਤ ਪਹਿਲਾਂ ਹੀ ਵਾਪਰ ਚੁੱਕਿਆ ਹੈ ਜ਼ਹਿਰੀਲੀ ਸ਼ਰਾਬ ਦੇ ਕਾਰਨ।
ਤਾਂ ਹੁਣ ਵੀ ਲੋਕਾਂ ਦੇ ਵਿੱਚ ਇੱਕ ਹੀ ਚੀਜ਼ ਦਾ ਡਰ ਹੈ, ਜੋ ਸਰਕਾਰ ਕਹਿੰਦੀ ਹੈ ਕਿ ਅਸੀਂ ਚਿੱਟੇ ਦੇ ਉੱਪਰ ਨੱਥ ਪਾ ਲਈ ਆ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਅਸੀਂ ਜਿਹੜੀ ਆ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਲਗਭਗ ਅਸੀਂ ਪੰਜਾਬ ਦੇ ਵਿੱਚੋਂ ਚਿੱਟੇ ਦਾ ਖਾਤਮਾ ਕਰ ਚੁੱਕੇ ਹਾਂ। ਲੇਕਿਨ ਅਗਰ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਗੱਲ ਕਰਦੇ ਹੋ ਤਾਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖੋ, ਮੈਨੂੰ ਨਹੀਂ ਲੱਗਦਾ ਕਿ ਚਿੱਟੇ ਦੇ ਇੱਕ ਮੁੱਠ ਦੇ ਵਿੱਚੋਂ ਕਿਸੇ ਨੇ ਚੁੰਡੀ ਭਰ ਕੇ ਵੀ ਬਾਹਰ ਕੱਢਿਆ ਹੋਵੇ। ਜੋ ਮੁੱਠਾਂ ਸੀ ਉਹ ਬੁੱਕ ਬਣਦੇ ਜਾ ਰਹੇ ਨੇ, ਜੋ ਬੁੱਕ ਸੀ ਉਹ ਪੈਕਟ ਬਣਦੇ ਜਾ ਰਹੇ ਨੇ। ਕੱਲ੍ਹ ਨੂੰ ਇਹ ਬੋਰੀਆਂ ਬਣਨੀਆਂ ਨੇ, ਬੋਰੀਆਂ ਤੋਂ ਘਰਾਂ ਦੇ ਬਰਾਂਡੇ ਬਣਨੇ ਨੇ। ਮੈਨੂੰ ਲੱਗਦਾ ਕਿ ਇਹ ਚਿੱਟਾ ਘਟਣ ਵਾਲਾ ਨਹੀਂ ਆ, ਵਧਣ ਵਾਲਾ। ਤੁਸੀਂ ਦਰਦ ਸੁਣਿਆ, ਇਹ ਦਰਦ ਉਦੋਂ ਹੀ ਬਾਹਰ ਨਿਕਲਦਾ ਜਦੋਂ ਪਤਾ ਹੁੰਦਾ ਕਿ ਇੱਕ ਦੇ ਲੱਗੀ ਅੱਗ ਜਿਹੜੀ ਆ ਉਹ ਸਾਡੇ ਘਰ ਤੱਕ ਪਹੁੰਚਣ ਵਾਲੀ ਆ। ਸਰਕਾਰਾਂ ਨੂੰ ਅਪੀਲ ਆ, ਕੁਰਸੀਆਂ ਤੇ ਬੈਠ ਕੇ ਵਾਅਦੇ ਨਾ ਕਰੋ, ਕੁਰਸੀਆਂ ਤੇ ਬੈਠ ਕੇ ਐਲਾਨ ਨਾ ਕਰੋ, ਲੋਕਾਂ ਦੇ ਵਿੱਚ ਜਾ ਕੇ ਦੇਖੋ। ਤੁਹਾਡੇ ਇੰਨੇ ਖੂਫੀਆ ਵਿਭਾਗ ਨੇ, ਤੁਹਾਡੇ ਕੋਲ ਇੰਨੀਆਂ ਖੂਫੀਆ ਏਜੰਸੀਆਂ ਨੇ, ਕਿ ਉਹਨਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਆ ਕਿਹੜੇ ਪਿੰਡ 'ਚ ਕੀ ਹਾਲਾਤ ਨੇ? ਉਹਨਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਆ। ਅਪੀਲ ਆ ਕਿ ਉਹਨਾਂ ਦੇ ਕੋਲੋਂ ਰਿਪੋਰਟ ਮੰਗੋ, ਪਿੰਡੋਂ ਪਿੰਡ ਇਸ ਚੀਜ਼ ਦਾ ਖਾਤਮਾ ਕਰਨ ਦੀ ਕੋਸ਼ਿਸ਼ ਕਰੋ ਤਾਂ ਜੋ ਜਵਾਨੀ ਨੂੰ ਬਚਾਇਆ ਜਾ ਸਕੇ।